ਸਤਿ ਸ੍ਰੀ ਅਕਾਲ ਦੋਸਤੋ, ਅੱਜ ਲੈ ਕੇ ਆਏ ਤੁਹਾਡੇ ਵਾਸਤੇ ਟਰੈਕਟਰ। ਨਵੇਂ ਨਵੇਂ ਟਰੈਕਟਰ ਨੇ, ਕੱਲੇ ਕੱਲੇ ਟਰੈਕਟਰ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ। ਹਰ ਤਰ੍ਹਾਂ ਦਾ ਟਰੈਕਟਰ ਹੈ, Mahindra, Swaraj, Indo Farm, John Deere, New Holland, Sonalika. ਆਜੋ ਕਰਦੇ ਹਾਂ ਗੱਲਬਾਤ, ਟਰੈਕਟਰਾਂ ਦੀ ਦੇਈਏ ਜਾਣਕਾਰੀ। ਸਭ ਤੋਂ ਪਹਿਲਾਂ ਆ ਗਿਆ ਸੋਨਾਲੀਕਾ ਪੈਂਤੀ। ਸੋਨਾਲੀਕਾ ਪੈਂਤੀ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਦੇਖ ਸਕਦੇ ਹੋ। ਦੋ ਹਜ਼ਾਰ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ, ਪੈਂਤੀ ਦਾ ਸੋਨਾਲੀਕਾ। ਡਿਮਾਂਡ ਕਰਦੇ ਨੇ ਬਾਈ ਚਾਰ ਲੱਖ ਪਝੱਤਰ ਹਜ਼ਾਰ, ਚਾਰ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ ਬਾਈਆਂ ਦੀ। ਪੈਂਤੀ ਮਾਡਲ, ਪੈਂਤੀ, ਦੋ ਹਜ਼ਾਰ ਬਾਈ ਮਾਡਲ। ਇਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਵੀਹ ਮਾਡਲ, ਪੰਜ ਲੱਖ ਚਾਲੀ ਹਜ਼ਾਰ ਬਾਈ ਡਿਮਾਂਡ ਕਰਦੇ ਨੇ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਡੰਡਾ, ਫੱਟੀ, ਛਤਰੀ ਲੱਗੀ ਹੋਈ ਹੈ, ਦੇਖ ਸਕਦੇ ਹੋ। ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਵੀਹ ਮਾਡਲ, ਚਾਰ ਪੰਜ ਚਾਲੀ ਡਿਮਾਂਡ ਹੈ ਬਾਈਆਂ ਦੀ। ਇਸ ਤੋਂ ਅੱਗੇ ਆ ਗਿਆ ਆਪਣੇ ਕੋਲੇ ਸਵਰਾਜ ਨੌ ਸੌ ਤਰੇਹਠ, ਨੌ ਸੌ ਤਰੇਹਠ, ਇੱਕੀ ਮਾਡਲ, ਪੂਰਾ ਛੇ ਲੱਖ ਡਿਮਾਂਡ ਹੈ ਬਾਈਆਂ ਦੀ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਪਿਆ, ਦੇਖ ਸਕਦੇ ਹੋ, ਛਤਰੀ ਲੱਗੀ ਹੋਈ ਹੈ, ਡੰਡਾ ਡਰਾਵਲ ਸਮੇਤ ਹੈ। ਇਸ ਦੇ ਨਾਲ ਆ ਗਿਆ ਨੌ ਸੌ ਉਣਹੱਤਰ, ਨੌ ਸੌ ਉਣਹੱਤਰ, ਇਹ ਵੀ ਇੱਕੀ ਮਾਡਲ ਹੈ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਦੇਖ ਸਕਦੇ ਹੋ, ਟਾਇਰਾਂ ਟੂਰਾਂ ਦੀ ਕੰਡੀਸ਼ਨ ਪੂਰੀ ਸਾਫ਼ ਹੈ। ਨੌ ਸੌ ਉਣਹੱਤਰ, ਇੱਕੀ ਮਾਡਲ, ਸੱਤ ਲੱਖ ਰੁਪਈਆ ਡਿਮਾਂਡ ਕਰਦੇ ਨੇ ਬਾਈ। ਹਰਿਆਣਾ ਨੰਬਰ ਨੇ ਟਰੈਕਟਰ। ਤੁਹਾਨੂੰ ਦੱਸ ਦੇਵਾਂ, ਜਿੰਨੇ ਵੀ ਟਰੈਕਟਰ ਦਿਖਾਊਂਗਾ ਸਾਰੇ ਹਰਿਆਣਾ ਨੰਬਰ ਟਰੈਕਟਰ ਨੇ। ਐਨ ਓ ਸੀ ਮਿਲੂਗੀ, ਲੋਨ ਫਾਈਨੈਂਸ ਹੋ ਜਾਊਗਾ। ਇਹਦੇ ਨਾਲ ਹੀ ਆ ਗਿਆ ਛੱਤੀ ਤੀਹ, ਨਿਊ ਹੋਲੈਂਡ ਛੱਤੀ ਤੀਹ, ਦੇਖ ਸਕਦੇ ਹੋ ਟਰੈਕਟਰ। ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਹੁੱਡ ਲੱਗਿਆ ਹੋਇਆ। ਇਹ ਮਾਡਲ ਆ ਗਿਆ ਇੱਕੀ, ਦੋ ਹਜ਼ਾਰ ਇੱਕੀ ਮਾਡਲ, ਪੂਰਾ ਸੱਤ ਲੱਖ ਬਾਈ ਡਿਮਾਂਡ ਕਰਦੇ ਨੇ। ਇਸ ਦੇ ਨਾਲ ਫੇਰ ਆ ਗਿਆ ਛੱਤੀ ਤੀਹ ਸੁਪਰ, ਨਿਊ ਹੋਲੈਂਡ ਛੱਤੀ ਤੀਹ ਸੁਪਰ, ਮਾਡਲ ਬਾਰਾਂ, ਬਾਰਾਂ ਮਾਡਲ, ਡਿਮਾਂਡ ਕਰਦੇ ਨੇ ਬਾਈ ਇਹਦੀ ਤਿੰਨ ਲੱਖ ਪਝੱਤਰ ਹਜ਼ਾਰ। ਦੇਖ ਸਕਦੇ ਹੋ ਟਰੈਕਟਰ ਛੱਤੀ ਤੀਹ, ਬਾਰਾਂ ਮਾਡਲ। ਇਹਦੇ ਨਾਲ ਆ ਗਿਆ ਤਰਵੰਜਾ ਦਸ, ਜੌਨ ਡੀਅਰ ਤਰਵੰਜਾ ਦਸ, ਦੋ ਸੌਰੀ ਤਰਵੰਜਾ ਦਸ ਨਹੀਂ, ਤਰਵੰਜਾ ਜ਼ੀਰੋ ਪੰਜ, ਦੋ ਹਜ਼ਾਰ ਅਠਾਰਾਂ ਮਾਡਲ, ਤਰਵੰਜਾ ਜ਼ੀਰੋ ਪੰਜ, ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਬਾਈ ਡਿਮਾਂਡ ਕਰਦੇ ਨੇ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਇਸ ਤੋਂ ਆ ਗਿਆ ਤਰਵੰਜਾ ਦਸ, ਤਰਵੰਜਾ ਦਸ, ਦੋ ਹਜ਼ਾਰ ਉੱਨੀ ਮਾਡਲ, ਸਾਢੇ ਛੇ ਲੱਖ ਡਿਮਾਂਡ ਹੈ ਬਾਈਆਂ ਦੀ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ।
ਇਹਦੇ ਨਾਲ ਹੀ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਸੋਲਾਂ ਮਾਡਲ। ਟਰੈਕਟਰ ਦੇਖ ਸਕਦੇ ਹੋ, ਛਾਤਰੀ ਲੱਗੀ ਹੋਈ ਹੈ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਸੋਲਾਂ ਮਾਡਲ, ਸਾਢੇ ਚਾਰ ਲੱਖ ਡਿਮਾਂਡ, ਸਾਢੇ ਚਾਰ ਲੱਖ ਡਿਮਾਂਡ ਹੈ। ਤਰਵੰਜਾ ਦਸ, ਉੱਨੀ ਮਾਡਲ, ਸਾਢੇ ਛੇ ਲੱਖ ਡਿਮਾਂਡ ਹੈ ਇਹਦੀ। ਇਸ ਤੋਂ ਅੱਗੇ ਆ ਗਿਆ ਇੰਡੋ ਫਾਰਮ ਤੀਹ ਪਚਵੰਜਾ, ਇੰਡੋ ਫਾਰਮ ਤੀਹ ਪਚਵੰਜਾ, ਦੋ ਹਜ਼ਾਰ ਇੱਕੀ ਮਾਡਲ, ਪੂਰਾ ਚਾਰ ਲੱਖ ਰੁਪਈਆ ਡਿਮਾਂਡ ਕਰਦੇ ਨੇ ਬਾਈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਇਸ ਤੋਂ ਅੱਗੇ ਆ ਗਿਆ ਤੀਹ ਅਠਤਾਲੀ, ਤੀਹ ਅਠਤਾਲੀ ਦੇਖ ਸਕਦੇ ਹੋ, ਟਰੈਕਟਰ ਬਾਡੀ ਲਾਈਨ ਦਾ ਪੂਰਾ ਸਾਫ਼ ਹੈ। ਦੋ ਹਜ਼ਾਰ ਬਾਈ ਮਾਡਲ, ਪੂਰਾ ਚਾਰ ਲੱਖ ਇਹਦਾ, ਪੂਰੀ ਚਾਰ ਲੱਖ ਰੁਪਈਆ ਇਹਦਾ ਮੰਗਦੇ ਨੇ ਬਾਈ। ਇਸ ਤੋਂ ਅੱਗੇ ਆ ਗਿਆ ਆਪਣਾ ਲਵੇ ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ ਦੇਖ ਸਕਦੇ ਹੋ, ਦੋ ਹਜ਼ਾਰ ਵੀਹ ਮਾਡਲ, ਪੰਜ ਲੱਖ ਤੀਹ ਹਜ਼ਾਰ ਡਿਮਾਂਡ ਹੈ ਬਾਈਆਂ ਦੀ। ਪੂਰਾ ਸਾਫ਼ ਟਰੈਕਟਰ ਹੈ, ਬਾਡੀ ਲਾਈਨ ਦਾ, ਪਾਵਰ ਸਟੀਅਰਿੰਗ, ਟੌਪ ਮਾਡਲ। ਇਹਦੇ ਨਾਲ ਆ ਗਿਆ ਛੱਤੀ ਤੀਹ ਹੌਲੈਂਡ, ਛੱਤੀ ਤੀਹ ਸੁਪਰ, ਹੌਲੈਂਡ ਛੱਤੀ ਤੀਹ ਸੁਪਰ, ਮਾਡਲ ਹੈਗਾ ਸਤਾਰਾਂ, ਪੰਜ ਲੱਖ ਰੁਪਈਆ ਡਿਮਾਂਡ ਹੈ ਬਾਈਆਂ ਦੀ ਪੂਰੀ, ਪੰਜ ਲੱਖ ਰੁਪਈਆ ਪੂਰਾ। ਇਸ ਦੇ ਨਾਲ ਆ ਗਿਆ ਪ੍ਰੀਤ ਪੈਂਹਠ ਉਣੰਜਾ, ਹੁੱਡ ਲੱਗਿਆ ਹੋਇਆ, ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਉੱਚੇ ਮਾਡਲ ਟਰੈਕਟਰ ਨੇ। ਦੋ ਹਜ਼ਾਰ ਬਾਈ ਮਾਡਲ, ਸਾਢੇ ਪੰਜ ਲੱਖ ਡਿਮਾਂਡ ਹੈ ਬਾਈਆਂ ਦੀ। ਪ੍ਰੀਤ ਪੈਂਹਠ ਉਣੰਜਾ, ਦੋ ਹਜ਼ਾਰ ਬਾਈ ਮਾਡਲ, ਸਾਢੇ ਪੰਜ ਡਿਮਾਂਡ। ਇਸ ਤੋਂ ਅੱਗੇ ਆਪਣੇ ਕੋਲੇ ਆ ਗਿਆ ਬਾਈ ਜੀ ਟਰੈਕਟਰ ਅਰਜਨ ਛੇ ਸੌ ਪੰਜ ਨੋਵੋ, ਡੀਲਕਸ ਮਾਡਲ ਹੈ, ਦੋ ਹਜ਼ਾਰ ਇੱਕੀ ਮਾਡਲ, ਸਾਢੇ ਛੇ ਲੱਖ ਰੁਪਈਆ ਬਾਈ ਡਿਮਾਂਡ ਕਰਦੇ ਨੇ। ਇਹ ਜਿੰਨੇ ਵੀ ਤੁਹਾਨੂੰ ਟਰੈਕਟਰ ਦਿਖਾਏ ਨੇ, ਸਾਰੇ ਟਰੈਕਟਰ ਹਰਿਆਣਾ ਨੰਬਰ, ਉੱਚਾ ਮਾਡਲ ਨੇ, ਉੱਚਾ ਮਾਡਲ, ਹਰਿਆਣਾ ਨੰਬਰ। ਜਿੰਨੇ ਵੀ ਟਰੈਕਟਰ ਦਿਖਾਏ ਨੇ ਤੁਹਾਨੂੰ, ਇਹ ਟਰੈਕਟਰ ਖੜ੍ਹੇ ਨੇ ਪਿੰਡ ਉਰਲਾਣਾ, ਜ਼ਿਲ੍ਹਾ ਕੈਥਲ, ਹਰਿਆਣੇ ਦੇ ਵਿੱਚ। ਬਾਰਡਰ 'ਤੇ ਇਹ ਪਿੰਡ ਪੈਂਦਾ, ਬਿਲਕੁਲ ਬਾਰਡਰ 'ਤੇ ਪਿੰਡ ਹੈ ਪੰਜਾਬ ਦੇ, ਅਤੇ ਪਾਤੜਾਂ ਸ਼ਹਿਰ ਤੋਂ ਦਸ ਬਾਰਾਂ ਕਿਲੋਮੀਟਰ ਦੇ ਏਰੀਏ 'ਚ ਹੈ। ਬਾਈਆਂ ਦਾ ਨੰਬਰ ਕੰਟੈਕਟ ਆਪਾਂ ਨਾਲ ਤੁਹਾਨੂੰ ਕਾਰਡ ਦਿਖਾ ਦਿੰਦੇ ਹਾਂ। ਬੇਅੰਤ ਟਰੈਕਟਰ ਡੀਲਰ ਬੇਅੰਤ ਸਿੰਘ, ਅਠਾਨਵੇਂ ਇੱਕ ਸੌ ਬੱਤੀ ਇਕਵੰਜਾ ਚਾਰ ਸੌ ਸਤਾਹਠ। ਬਾਈ ਹਰਦੀਪ ਦਾ ਨੰਬਰ ਹੈ ਨੜਿਨਵੇਂ ਅੱਠ ਸੌ ਬਿਆਸੀ ਚੌਵੀ ਨੌ ਸੌ ਨੌ। ਇਸ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਲੈ ਸਕਦੇ ਹੋ ਬਾਈਆਂ ਤੋਂ। ਲੋਨ, ਫਾਈਨੈਂਸ ਹਰ ਤਰ੍ਹਾਂ ਦੀ ਸੁਵਿਧਾ ਹੈ। ਲੋਨ ਕਰਾ ਲਓ, ਫਾਈਨੈਂਸ, ਅਤੇ ਪੁਰਾਣਾ ਟਰੈਕਟਰ ਵਾਜਬ ਰੇਟ ਵਾਲਾ ਵਿੱਚ ਕੱਟਿਆ ਜਾਊਗਾ।
ਇਹ ਜਿੰਨੇ ਦਿਖਾਏ ਨੇ। ਸਤਿ ਸ੍ਰੀ ਅਕਾਲ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।